ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਸਨੇਰ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ, ਬਾਈ ਜਸਵਿੰਦਰ ਦੇ ਘਰੋਂ ਮਿੱਤਰੋ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਚੰਗੀ ਮੱਝ ਦਿਖਾ ਰਹੇ ਹਾਂ ਜੀ, ਚੰਗੇ ਦੁੱਧ ਵਾਲੀ ਤੇ ਬਰੀਡ ਤੇ ਮਿੱਤਰੋ ਬਾਈ ਕੰਮ ਕਰ ਰਿਹਾ। ਤੇ ਕਿੰਨੇ ਕਿੰਨੇ ਲੀਟਰ ਵਾਲੇ ਪਸ਼ੂ ਹੁਣ ਤਾਈਂ ਰਹੇ ਨੇ ਤੇ ਕਿੱਥੋਂ ਬਾਈ ਲੈ ਕੇ ਆਇਆ ਸੀ ਪਹਿਲਾਂ ਸਟਾਰਟਿੰਗ ਤੇ, ਉਹਦੀ ਗੱਲਬਾਤ ਆਪਾਂ ਪੂਰੀ ਬਾਈ ਦੇ ਨਾਲ ਕਰਦੇ ਹਾਂ ਪਹਿਲਾਂ, ਫਿਰ ਆਪਾਂ ਮੱਝ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਕੀ ਹਾਲ ਚਾਲ ਹੈ ਜੀ?
ਬਹੁਤ ਵਧੀਆ ਜੀ।
ਆਪਣਾ ਨਾਮ ਹੈਗਾ ਜਸਵਿੰਦਰ ਸਿੰਘ, ਹੈ ਨਾ?
ਹਾਂਜੀ, ਜਸਵਿੰਦਰ ਸਿੰਘ।
ਇਹ ਆਪਣਾ ਘਰ ਕਿੱਥੇ ਜੀ ਪਿੰਡ ਤੋਂ?
ਇਹ ਪਿੰਡ ਤੋਂ ਜੀ ਚੜ੍ਹਦੇ ਵਾਲੇ ਪਾਸੇ ਨੂੰ ਆ, ਬਿਲਡਿੰਗ ਵਾਲੀਆਂ ਵਰਕਸ਼ਾਪਾਂ ਕੋਲ।
ਠੀਕ ਹੈ। ਤੇ ਇਹਦੇ ਨੇੜੇ ਨੇੜੇ ਕਿਹੜੇ ਪਿੰਡ ਹੈ?
ਇਹਦੇ ਨੇੜੇ ਜੀ ਲੌਂਗੋ ਦੇਵਾ ਹੋ ਗਿਆ, ਮਸੂਰਵਾਲ, ਹਾਂਜੀ, ਤੇ ਝਤਰਾ, ਇਹ ਸਾਰੇ ਨੇੜੇ ਨੇੜੇ ਪਿੰਡ ਆ।
ਮਨਸੂਰਵਾਲ, ਠੀਕ ਹੈ। ਠੀਕ ਹੈ। ਤੇ ਤਲਵੰਡੀ ਭਾਈ ਕਿੰਨਾ ਕਿਲੋਮੀਟਰ ਹੋਊ?
ਤਲਵੰਡੀ ਭਾਈ ਜੀ ਇੱਥੋਂ ਪੰਦਰਾਂ ਕਿਲੋਮੀਟਰ ਆ, ਜੀਰਾ ਚਾਰ ਪੰਜ
ਤੇ ਜੀਰਾ? ਜੀਰਾ ਚਾਰ ਪੰਜ ਆ, ਤਲਵੰਡੀ ਭਾਈ ਪੰਦਰਾਂ ਕਿਲੋਮੀਟਰ, ਹੈ ਨਾ?
ਪੰਦਰਾਂ। ਹਾਂਜੀ ਹਾਂਜੀ
ਤਲਵੰਡੀ ਭਾਈ ਜੀਰੇ ਤੋਂ ਸਾਈਡ 'ਤੇ ਪਿੰਡ ਹੈ ਮਨਸੂਰਵਾਲ ਕਲਾਂ ਦੇ ਨੇੜੇ, ਹੈ ਨਾ?
ਹਾਂਜੀ ਸਾਈਡ ਮਸੂਰਵਾਲ ਕਲਾਂ। ਹਾਂਜੀ
ਠੀਕ ਹੈ। ਅੱਜ ਆਪਾਂ ਇਹ ਜਿਹੜੀ ਮੱਝ ਦਿਖਾ ਰਹੀ ਹੈ, ਦਿਖਾਈ ਹੈ ਸਮਝ, ਇਹਦਾ ਸੂਆ ਕਿਹੜਾ ਮੇਨ?
ਹਾਂਜੀ। ਇਹ ਜੀ ਚੌਥੇ ਸੂਏ ਸੂਣੀ ਹੈ ਜੀ।
ਚੌਥੇ ਸੂਏ ਸੂਣੀ ਹੈ।
ਹਾਂਜੀ।
ਕਿੰਨੇ ਕੁ ਦਿਨ ਬਾਕੀ ਹੈ?
ਇਹ ਬਸ ਤਿਆਰੀ ਹੈ ਜੀ, ਬਾਈ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਬਾਈ ਤਰੀਕ ਨੂੰ ਦਿਨ ਪੂਰੇ ਆ।
ਪੂਰੇ ਆ, ਹਾਂਜੀ।
ਠੀਕ ਹੈ। ਹੁਣ ਤਾਈਂ ਕਿੰਨੇ ਕੁ ਦੁੱਧ ਵਾਲੇ ਪਸ਼ੂ ਰਹੇ ਆ?
ਹੁਣ ਤਾਂ ਜੀ ਅਠਾਰਾਂ ਉੱਨੀ ਕਿੱਲੋ ਵਾਲੇ ਕੋਲੇ ਆਪਣੇ ਕੋਲੇ ਮੱਝਾਂ ਰਹੀਆਂ ਜੀ।
ਠੀਕ ਹੈ।
ਹਾਂਜੀ।
ਤੇ ਇਹਨੇ ਕਿੰਨਾ ਕੱਢਿਆ ਮੰਨ ਲਾ ਵੀ ਤੀਜੇ ਸੂਏ?
ਇਹਨੇ ਜੀ ਸੋਲਾਂ ਕਿੱਲੋ ਦੁੱਧ ਦਿੱਤਾ ਆਪਾਂ ਨੂੰ ਕੰਡੇ ਵਾਲਾ।
ਓਕੇ, ਕੰਡੇ ਵਾਲਾ। ਫਿਰ ਆਪਾਂ ਦੂਜੇ ਪਸ਼ੂ ਵੀ ਬਾਈ ਦੇ ਦਿਖਾਵਾਂਗੇ।
ਹਾਂਜੀ।
ਸੋ ਕੱਦ ਕਾਠ ਮਿੱਤਰੋ ਵਧੀਆ, ਕੋਈ ਛੋਟਾ ਕੱਦ ਨਹੀਂ ਤੇ ਸਿੰਗ ਕੁੰਡੇ ਆ, ਫੇਸ ਕੁਆਲਿਟੀ ਬਹੁਤ ਚੰਗੀ ਹੈ ਤੇ ਥਣਲੇ ਵੀ ਨਹੀਂ ਮਿੱਤਰੋ ਸਾਫ਼ ਹੈ, ਚੰਗਾ ਮੋਟਾ ਥਣ ਹੈ, ਅਗਾੜੀ ਪਛਾੜੀ ਮਿੱਤਰੋ ਬਹੁਤ ਚੰਗੀ ਹੈ। ਤੇ ਦੁੱਧ ਬਾਈ ਕਹਿੰਦਾ ਵੀ ਪੰਦਰਾਂ ਸੋਲਾਂ ਲੀਟਰ ਕੱਢਿਆ ਵਾ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਬਾਈ ਦੇ ਨਾਲ ਕਰ ਸਕਦਾ ਸੰਪਰਕ। ਤੇ ਤੋਰੋ ਜੀ ਇਹਨੂੰ ਬਾਈ। ਸੋ ਫਿਰੋਜ਼ਪੁਰ ਦੇ ਏਰੀਏ ਦੀ ਆਪਣਾ ਮਿੱਤਰੋ ਤੀਜੀ ਵੀਡੀਓ ਹੈ। ਜੇਕਰ ਇਸ ਏਰੀਏ ਦੇ ਵਿੱਚੋਂ ਕੋਈ ਹੋਰ ਭਰਾ ਵੀਡੀਓ ਬਣਵਾਉਣਾ ਚਾਹੁੰਦਾ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਤੇ ਬਹੁਤ ਸੋਹਣਾ ਹਵਾਨਾ ਬਣਾਇਆ ਤੇ ਮੇਰੇ ਹਿਸਾਬ ਨਾਲ ਦੋ ਚਾਰ ਦਿਨ ਸੂਣ ਦੇ ਵਿੱਚ ਬਾਕੀ ਹੈ ਤੇ ਪਹਿਲਾਂ ਮਗਰੋਂ ਪਸ਼ੂ ਕਦੋਂ ਵੀ ਸੂ ਸਕਦਾ ਡਿੱਗਣਾ ਪਏ। ਤੇ ਮੁੱਲ ਫਿਰ ਕੀ ਕਰਤਾ ਜੀ? ਜਾਇਜ਼ ਜਿਹਾ ਹੀ ਕਰਿਓ ਜੀ।
ਭਾਈ ਆਪਾਂ ਡੂਢ ਲੱਖ ਰੁਪਈਏ ਦੀ ਮੈਂ ਦੇਣੀ ਆ ਜੀ ਇਹ।
ਦੇਣੀ ਆ, ਮੁੱਲ ਜਿੰਨਾ ਮਰਜ਼ੀ ਕਰਾ ਲਓ।
ਹਾਂਜੀ, ਦੇਣੀ ਆ, ਮੁੱਲ ਜਿੰਨਾ ਮਰਜ਼ੀ ਕਰਾ ਲਓ।
ਓਕੇ। ਵੀ ਇਹਦੇ ਗਾਹਾਂ ਹੁਣ ਟੀਕਾ ਕਿਹੜਾ ਲੱਗਿਆ ਵਾ?
ਇਹਦੇ ਜੀ ਭੀਮ ਦਾ ਟੀਕਾ ਲੱਗਿਆ।
ਭੀਮ ਦਾ ਟੀਕਾ ਲੱਗਿਆ ਵਾ, ਮੁੱਲ ਡੇਢ ਲੱਖ ਦੀ ਦੇਣੀ ਆ।
ਹਾਂਜੀ, ਦੇ ਦੇਣੀ ਆ।
ਠੀਕ ਹੈ। ਸੋ ਕੱਦ ਕਾਠ ਮਿੱਤਰੋ ਵਧੀਆ, ਸਰੀਰ ਦੀ ਬਣਤਰ ਬਹੁਤ ਚੰਗੀ ਆ, ਚੰਗੀਆਂ। ਇਹ ਫਿਰ ਕਿੱਥੋਂ ਕੁ ਲਿਆਂਦੇ ਆ ਪਹਿਲਾਂ ਪਸ਼ੂ ਤੁਸੀਂ ਸਟਾਰਟਿੰਗ?
ਇਹ ਜੀ ਹਿਸਾਰ ਦੇ ਕੋਲੇ ਆ, ਪਿੰਡ ਮਕਲਾਨ ਦੇ।
ਠੀਕ ਹੈ।
ਉੱਥੋਂ ਲੈ ਕੇ ਆਇਆ ਸੀ।
ਇਹਦੀ ਮਾਂ?
ਹਾਂਜੀ, ਨਹੀਂ ਨਹੀਂ ਜੀ, ਇਹ ਇਹ ਉੱਥੋਂ ਲੈ ਕੇ ਆਇਆ ਸੀਗਾ ਮੈਂ।
ਇਹ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ, ਇਹ ਪਹਿਲੇ ਸੂਏ ਲੈ ਕੇ ਆਇਆ ਸੀ ਮੈਂ।
ਤੇ ਇਹਨੇ ਪਹਿਲੇ ਸੂਏ ਕਿੰਨਾ ਕੱਢਿਆ? ਕਿੰਨਾ ਕੁ ਦੁੱਧ ਕੱਢਿਆ ਪਹਿਲੇ ਸੂਏ?
ਇਹ ਪਹਿਲੇ ਸੂਏ ਤੇਰਾਂ ਸਾਢੇ ਤੇਰਾਂ ਕਿਲੋ ਦੁੱਧ ਇਹਨੇ ਦਿੱਤਾ।
ਠੀਕ ਹੈ। ਦੂਜੇ ਸੂਏ?
ਦੂਜੇ ਸੂਏ ਇਹ ਕਰ ਗਈ ਚੌਦਾਂ ਸਾਢੇ ਚੌਦਾਂ ਲੀਟਰ।
ਠੀਕ ਹੈ।
ਤੇ ਤੀਜੇ ਸੂਏ ਜਾਣੀ ਕਿ ਆਪਾਂ ਜਿਹੜਾ ਦੁੱਧ ਚੋਇਆ ਉਹੀ ਦੱਸਿਆ ਗਾਂ ਅਗਲੇ ਦੇ ਪਾਏ ਦਾ ਤੇ ਅਗਲੇ ਦੇ ਕਰਮਾਂ ਦਾ ਦੁੱਧ ਦਾ।
ਸਾਂਭ ਸੰਭਾਲ ਦਾ ਹਨਾ, ਮੇਨ ਕਰਮਾਂ ਦੀ ਵੀ ਹੁੰਦੀ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਹੋਰ ਆਪਣੇ ਕੋਲੇ ਕਿੰਨੇ ਕੁ ਪਸ਼ੂ ਆ ਮੰਨ ਲਾ?
ਹੋਰ ਆਪਣੇ ਕੋਲੇ ਜੀ ਆ ਹੈਗੇ ਪੰਜ ਪੰਜ ਛੇ ਪਸ਼ੂ ਆ।
ਠੀਕ ਹੈ, ਘਰੇਲੂ ਕੰਮ ਆ ਹਨਾ।
ਹਾਂਜੀ, ਆਹ ਕੱਟੀ ਇਹਦੀ ਆ ਪਿਛਲੇ ਸੂਏ ਦੀ।
ਆਹ ਕੱਟੀ?
ਆਹ ਕੱਟੀ ਜਿਹੜੀ ਖੜੀ ਆ ਇਹ ਇਹਦੀ ਆ।
ਠੀਕ ਹੈ। ਇਹ ਕਿਹੜੇ ਟੀਕੇ ਦੀ ਹੈ?
ਇਹ ਜੀ ਮੈਨੂੰ ਤਾਂ ਆਪਣੀ ਚੇਤਾ ਭੁੱਲ ਗਿਆ ਹੁਣ ਮੈਨੂੰ ਕਿਹੜੇ ਟੀਕੇ ਦੀ ਇਹ। ਇਹ ਪਿਛਲੇ ਸੂਏ ਦੀ ਕੱਟੀ ਆ।
ਠੀਕ ਹੈ। ਤੇ ਇਹਨਾਂ ਥੱਲੇ ਦੁੱਧ ਕਿੰਨਾ ਕੁ ਆ ਜਿਹੜੀਆਂ ਦੂਜੀਆਂ ਮੱਝਾਂ?
ਆ ਜੀ ਪੰਦਰਾਂ ਕੁ ਕਿਲੋ ਤਿਆਰ ਆ ਹੁਣ, ਇਹ ਦੂਜੇ ਸੂਏ ਝੋਟੀ ਸੂਈ ਆ,
ਦੂਜੇ ਸੂਏ ਸੂਈ ਆ, ਪੰਦਰਾਂ ਲੀਟਰ ਤਿਆਰ ਆ।
ਤਿਆਰ ਆ ਹੁਣ।
ਠੀਕ ਹੈ।
ਹਾਂ, ਉਹ ਜਿਹੜੀ ਝੋਟੀ ਆ ਇਹ ਜਗਰਾਜ ਦੀ ਆ।
ਹਾਂਜੀ ਹਾਂਜੀ।
ਹਾਂਜੀ, ਇਹ ਤੀਜੇ ਸੂਏ ਸੂਈ ਆ।
ਤੀਜੇ ਸੂਏ ਸੂਈ ਆ।
ਹਾਂਜੀ, ਇਹਦੇ ਵੀ ਪੰਦਰਾਂ ਸੋਲਾਂ ਕਿਲੋ ਇਹਦਾ ਵੀ ਤਿਆਰ ਆ ਦੁੱਧ ਹੁਣ।
ਠੀਕ ਹੈ, ਠੀਕ ਹੈ।
ਉਹ ਪਹਿਲੇ ਸੂਏ ਸੂਈ ਆ, ਉਹ ਗਿਆਰਾਂ ਸਾਢੇ ਗਿਆਰਾਂ ਕਿਲੋ ਦਾ ਹੁਣ ਦੁੱਧ ਤਿਆਰ ਆ।
ਓਕੇ ਜੀ। ਪਹਿਲੇ ਸੂਏ।
ਹਾਂਜੀ।
ਠੀਕ ਹੈ। ਤੇ ਆਪਣਾ ਫੋਨ ਨੰਬਰ ਜੀ?
ਅਠਾਸੀ ਸੱਤ ਬਾਈ ਸੈਂਤੀ ਪੰਜ ਉਨਾਹਠ, ਸੈਂਤੀ ਪੰਜ ਉਨਾਹਠ ਉਨਾਹਠ।
ਅਠਾਸੀ ਅਠਾਸੀ ਸੱਤ ਬਾਈ ਸੈਂਤੀ ਪੰਜ ਉਨਾਹਠ।
ਹਾਂਜੀ
ਸੋ ਜਿਹੜੇ ਵੀ ਵੀਰ ਭਰਾ ਨੂੰ ਚੰਗੀ ਮੱਝ ਦੀ ਲੋੜ ਹੋਵੇ ਤਾਂ ਬਾਈ ਦੇ ਨਾਲ ਕਰੋ ਸੰਪਰਕ। ਤੇ ਚੌਥੇ ਸੂਏ ਮਿੱਤਰੋ ਸੂਣੀ ਆ, ਪੰਜ ਚਾਰ ਦਿਨ ਲੈ ਜੂ ਹਨਾ।
ਹਾਂਜੀ। ਬਾਕੀ ਚਵਾਈ ਬਹੁਤ ਪੋਲੀ ਆ ਜੀ, ਠੰਡੀ ਸੀਲ ਬਹੁਤ ਆ।
ਤੇ ਠੀਕ ਹੈ।
ਹਾਂ, ਰੂੰ ਵਰਗੀ ਚਵਾਈ ਆ ਵੀ ਬੰਦਾ ਚਾਰਾਂ ਪੰਜਾਂ ਮਿੰਟਾਂ 'ਚ ਚੋ ਕੇ ਉੱਠ ਖੜੂਗਾ, ਇਹੋ ਜਿਹੀ ਚਵਾਈ ਆ।
ਓਕੇ ਜੀ, ਓਕੇ। ਸੋ ਸਾਰੇ ਵੀਰਾਂ ਦਾ ਧੰਨਵਾਦ।
ਹਾਂ।